ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਵਾਂਗੇ ਬੇਲ ਦਾ ਜੂਸ। ਇਹ ਬੇਲ ਦਾ ਜੂਸ ਬਹੁਤ ਹੀ ਵਧੀਆ ਹੁੰਦਾ ਸਿਹਤ ਲਈ ਤੇ ਗੁਣਕਾਰੀ ਵੀ ਹੁੰਦਾ ਵਾ। ਇਹਦੇ ਨਾਲ ਸਾਨੂੰ ਗਰਮੀ ਬਹੁਤ ਜ਼ਿਆਦਾ ਜਦੋਂ ਪੈਂਦੀ ਹੋਵੇ ਤੇ ਇਹਨੂੰ ਜੂਸ ਨੂੰ ਪੀਣਾ ਚਾਹੀਦਾ ਵਾ। ਇਹਦੇ ਨਾਲ ਸਾਡੇ ਸਰੀਰ ਨੂੰ ਲੂੰ ਨਹੀਂ ਲੱਗਦੀ। ਪੱਕਿਆ ਹੋਇਆ ਅਸੀਂ ਲੈਣਾ ਇਹਨੂੰ। ਇਹਦੇ ਵਿੱਚੋਂ ਇਹਦਾ ਸਾਰਾ ਜਿਹੜਾ ਗੁੱਦਾ ਉਹ ਬਾਹਰ ਕੱਢ ਲੈਣਾ। ਡੋਂਗੇ ਦੇ ਵਿੱਚ ਪਾ ਲਿਆ ਸੀ ਇਹਨੂੰ, ਥੋੜਾ ਜਿਹਾ ਅਸੀਂ ਪਾਣੀ ਪਾ ਲਾਂਗੇ। ਹੱਥਾਂ ਦੇ ਨਾਲ ਅਸੀਂ ਇਹਦੇ ਵਿੱਚੋਂ ਮਸਲ ਕੇ ਤੇ ਸਾਰਾ ਗੁੱਦੇ ਨੂੰ ਜਿਹੜਾ ਵਾ ਬੀ ਇਹਦੇ ਬਾਹਰ ਕੱਢ ਲੈਨੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਸਲ ਲਿਆ ਵਾ। ਹੁਣ ਅਸੀਂ ਇਹਦਾ ਜਿਹੜਾ ਗੁੱਦਾ ਵਾ ਉਹਨੂੰ ਬਾਹਰ ਕੱਢ ਲੈਨੇ, ਹੱਥਾਂ ਨਾਲ ਨਿਚੋੜ ਕੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਅਸੀਂ ਇਹਨੂੰ ਛਾਣ ਲੈਨੇ। ਛਾਣ ਕੇ ਤੇ ਇਹਦਾ ਜਿਹੜਾ ਸਾਰਾ ਪਲਪ ਆ ਉਹ ਬਾਹਰ ਕੱਢ ਦਿੰਦੇ। ਬੇਲ ਜੂਸ ਬਣ ਕੇ ਤਿਆਰ ਹੈ। ਇਹਦੇ ਵਿੱਚ ਬਰਫ਼ ਪਾਉਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਇਹ ਬੇਲ ਜੂਸ ਜਿਹੜਾ ਵਾ ਇਹ ਵੈਸੇ ਵੀ ਠੰਡਾ ਵਾ, ਇਹਦੀ ਤਸੀਰ ਠੰਡੀ ਆ। ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਮਿਸ਼ਰੀ ਦੇ ਪਾਵਾਂਗੇ। ਅਸੀਂ ਪੀਸੀ ਹੋਈ ਮਿਸ਼ਰੀ ਲਈ ਆ। ਮਿੱਠਾ ਤੁਸੀਂ ਟੇਸਟ ਅਨੁਸਾਰ ਪਾਉਣਾ। ਇਹਨੂੰ ਮਿਕਸ ਕਰ ਲੈਂਦੇ ਆ। ਤੁਸੀਂ ਚਾਹੋ ਤਾਂ ਇਹਨੂੰ ਹੋਰ ਵੀ ਥੋੜਾ ਪਤਲਾ ਕਰ ਸਕਦੇ ਜੀ। ਸਰਵ ਕਰ ਲੈਂਦੇ ਆ ਗਲਾਸ 'ਚ ਅਸੀਂ। ਬੇਲ ਜੂਸ ਬਣ ਕੇ ਤਿਆਰ ਆ। ਬੇਲ ਜੂਸ ਬਹੁਤ ਹੀ ਵਧੀਆ ਬਣ ਕੇ ਤਿਆਰ ਆ। ਉੱਪਰ ਅਸੀਂ ਗਾਰਨਿਸ਼ ਕਰ ਲੈਂਦੇ ਪੰਪਕਿਨ ਸੀਡ ਤੇ ਮੈਲਨ ਸੀਡ ਦੇ ਨਾਲ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਇਹ ਗਰਮੀ ਤੋਂ ਸਾਨੂੰ ਰਾਹਤ ਦਿੰਦਾ ਵਾ। ਇਹਨੂੰ ਬਣਾ ਕੇ ਆਪ ਵੀ ਪੀਓ ਤੇ ਆਪਣੇ ਬੱਚਿਆਂ ਨੂੰ ਵੀ ਪਿਆਓ। ਇਹ ਅਸੀਂ ਪਾਣੀ ਵਾਲਾ ਬਣਾ ਕੇ ਤਿਆਰ ਕੀਤਾ। ਹੁਣ ਅਸੀਂ ਇੱਕ ਗਲਾਸ ਜਿਹੜਾ ਵਾ ਉਹ ਦੁੱਧ ਵਾਲਾ ਬਣਾ ਕੇ ਤਿਆਰ ਕਰਾਂਗੇ। ਇੱਕ ਗਲਾਸ ਅਸੀਂ ਲਿਆ ਵਾ ਬੇਲ ਜੂਸ ਦਾ। ਇਹਨੂੰ ਅਸੀਂ ਮਿਕਸੀ ਜਾਰ ਵਿੱਚ ਪਾ ਲੈਂਦੇ ਆ। ਅੱਧਾ ਕੁ ਗਲਾਸ ਅਸੀਂ ਬੇਲ ਜੂਸ ਦਾ ਲਿਆ ਵਾ ਤੇ ਅੱਧਾ ਕੁ ਗਲਾਸ ਅਸੀਂ ਦੁੱਧ ਦਾ ਲਵਾਂਗੇ। ਇਹਨੂੰ ਮਿਕਸ ਕਰ ਲੈਂਦੇ ਇਹਦੇ ਵਿੱਚ। ਅੱਧਾ ਕੁ ਚਮਚਾ ਪੀਸੀ ਹੋਈ ਮਿਸ਼ਰੀ। ਮਿਕਸੀ ਦੇ ਵਿੱਚ ਇੱਕ ਵਾਰੀ ਘੁਮਾ ਲੈਂਦੇ ਆ। ਦੁੱਧ ਵਾਲਾ ਵੀ ਸਾਡਾ ਬੇਲ ਜੂਸ ਬਣ ਕੇ ਤਿਆਰ ਹੈ। ਇਹ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਦੁੱਧ ਪਾਉਣ ਦੇ ਨਾਲ ਕਲਰ ਚੇਂਜ ਹੋ ਜਾਂਦਾ ਵਾ, ਬਹੁਤ ਹੀ ਵਧੀਆ ਹੋ ਜਾਂਦਾ ਵਾ। ਇਹਦੇ ਉੱਪਰ ਵੀ ਅਸੀਂ ਪੰਪਕਿਨ ਸੀਡ ਤੇ ਮੈਲਨ ਸੀਡ ਪਾ ਕੇ ਗਾਰਨਿਸ਼ ਕਰ ਲੈਂਦੇ। ਇਹ ਦੋਨੋਂ ਜੀ ਇਹ ਦੋਨੋਂ ਜੂਸ ਸਾਡੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ। ਤੁਸੀਂ ਪਾਣੀ ਵਾਲਾ ਵੀ ਬਣਾ ਸਕਦੇ ਜੇ ਤੇ ਦੁੱਧ ਵਾਲਾ ਵੀ ਬਣਾ ਸਕਦੇ ਜੇ। ਜ਼ਰੂਰ ਬਣਾ ਕੇ ਆਪਣੇ ਬੱਚਿਆਂ ਨੂੰ ਪਿਆਇਓ ਤੇ ਆਪ ਵੀ ਪੀਓ ਤੇ ਲੂੰ ਤੋਂ ਬਚਿਓ। ਗਰਮੀ ਬਹੁਤ ਪੈ ਰਹੀ ਆ ਤੇ ਆਪਣੇ ਬੱਚਿਆਂ ਨੂੰ ਤੇ ਆਪਣਾ ਖਿਆਲ ਰੱਖੋ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।